ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਇਦ ਸਾਡੇ ਸਮਾਜ ਵਿੱਚ ਮਰ ਜਾਣਾ ਵਾਲਾ ਹੀ ਚੰਗਾ ਹੁੰਦਾ ਹੈ, ਕਿਉਂਕਿ ਸਿਰਫ ਮਰਨ ਵਾਲਾ ਹੀ ਹੁੰਦਾ ਹੈ ਜੋ ਭਾਵਨਾਵਾਂ ਤੋਂ ਪਰੇ ਹੋ ਜਾਂਦਾ ਹੈ। ਬਾਕੀ ਉਸਦੇ ਸਾਕ ਸੰਬੰਧੀ ਜਾਂ ਪਿਆਰ ਕਰਨ ਵਾਲੇ ਉਸਦੀ ਮੌਤ ਦਾ ਦੁੱਖ ਕਿਵੇਂ ਸਹਿ ਰਹੇ ਹੁੰਦੇ ਨੇ, ਉਹ ਇਸ ਗੱਲੋਂ ਵੀ ਪਰੇ ਹੋ ਜਾਂਦਾ ਹੈ। ਅੱਜ ਬਾਈ rajveer jawandha ਇਸ ਜਹਾਨੋਂ ਚਲਾ ਗਿਆ। ਅੱਜ ਜੋ ਭਾਵਨਾਵਾਂ ਦਾ ਦਰਿਆ ਰਾਜਵੀਰ ਬਾਈ ਦੇ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਵਹਿ ਰਿਹਾ ਹੈ, ਉਸਨੇ ਅੱਜ ਦੇ ਦਿਨ ਨੂੰ ਇੱਕ ਹੋਰ ਹੀ ਰੰਗਤ ਦਿੱਤੀ ਹੈ। ਉਦਾਸੀ, ਨਿਰਾਸ਼ਾ, ਅਸਫਲਤਾ, ਹੋਰ ਪਤਾ ਨਹੀਂ ਕੀ ਕੀ। ਹਰ ਬੰਦੇ ਨੂੰ ਲੱਗ ਰਿਹਾ ਹੈ ਕਿ ਬਹੁਤ ਗਲਤ ਹੋਇਆ, ਪਰ ਸ਼ਾਇਦ ਅੱਜ ਸਿਰਫ ਰਾਜਵੀਰ ਬਾਈ ਹੀ ਹੈ ਜਿਹੜਾ ਇਸ ਸਭ ਤੋਂ ਪਰੇ ਹੋ ਗਿਆ, ਬਾਕੀ ਸਾਰੇ ਚਾਹੁੰਦੇ ਹੋਏ ਵੀ ਉਸ ਨੂੰ ਭੁੱਲ ਨਹੀਂ ਪਾ ਰਹੇ। ਸੱਚਾਈ ਵੀ ਇਹੀ ਹੈ ਕਿ ਅਸੀਂ ਸਭ ਨੇ ਕਿਸੇ ਨਾ ਕਿਸੇ ਦਿਨ ਇਸ ਸਭ ਤੋਂ ਪਰੇ ਹੋ ਜਾਣਾ ਹੈ। ਸੋ ਇਸ ਜ਼ਿੰਦਗੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਜੀਓ ਤੇ ਦੂਜਿਆਂ ਨੂੰ ਵੀ ਜਿਉਣ ਦਿਓ। ਇੱਥੇ ਵੱਡੇ ਤੋਂ ਵੱਡਾ ਕੁਝ ਹੋ ਕੇ ਵੀ ਕੁਝ ਨਹੀਂ ਹੁੰਦਾ। ਇੱਕ ਗੱਲ ਸੋਚ ਕੇ ਵੇਖੋ, ਜਦੋਂ ਕਦੇ ਜਵੰਦੇ ਬਾਈ ਦਾ ਕੋਈ ਪਿਆਰਾ ਜਹਾਨੋਂ ਗਿਆ ਹੋਊ, ਉਦੋਂ ਉਹਨੂੰ ਕਿੱਦਾਂ ਦਾ ਲੱਗਿਆ ਹੋਊ। ਅੱਜ ਅਸੀਂ ਉਸ ਜਵੰਦੇ ਬਾਈ ਦੀ ਜਗ੍ਹਾ ਖੜ੍ਹੇ ਹਾਂ। ਬਾਈ, ਅਗਲੇ ਸਮੇਂ 'ਚ ਮਿਲਣ ਦੀ ਆਸ ਨਾਲ ਇਸ ਜਹਾਨੋਂ ਅਲਵਿਦਾ।